ਸਰ, ਇੱਕ ਆਸ ਦੀ ਕਿਰਨ ਜਗਾ ਕੇ, ਇੱਕ ਦੀਵਾ ਜਗਾ ਕੇ ਮੁੜ ਕੇ ਸਾਨੂੰ ਲੱਗਦਾ ਕਿ ਤੁਸੀਂ ਫੂਕ ਮਾਰ ਚੱਲੇ ਆ।
ਟ੍ਰੇਲਰ ਦਿਖਾਇਆ ਸੀ ਤੁਹਾਨੂੰ, ਫਿਲਮ ਦਿਖਾਵਾਂਗੇ।
ਹੁਣ ਫਿਲਮ ਦਿਖਾਓਗੇ?
ਪੂਰੀ ਪਿਕਚਰ ਦਿਖਾਵਾਂਗੇ।
ਅੱਛਾ।
ਜੋ ਸੁਪਨਾ ਆ। ਜਦੋਂ ਮੈਡੀਕਲ ਅਫਸਰ ਸੀਗੇ, ਉਦੋਂ ਇੱਕ ਜਜ਼ਬਾ ਸੀਗਾ, ਉਦੋਂ ਸਿਰਫ ਫੂਡ ਇੰਸਪੈਕਟਰ ਸੀ। ਉਦੋਂ ਇੱਕ ਟਾਰਗੇਟ ਲੈ ਲਿਆ ਵੀ ਜਦੋਂ ਪ੍ਰਮੋਸ਼ਨ ਹੋਈ DHO ਲੱਗਣਾ, ਸਿਰਫ DHO। ਔਰ DHO ਲੱਗ ਕੇ ਨਾ, ਕਿਉਂਕਿ ਸਾਰਾ ਕੁਝ ਮੈਂ ਦੇਖ ਚੁੱਕਾ ਸੀ ਅੱਖੀਂ ਫੂਡ ਸੇਫਟੀ ਦਾ ਕੰਮ।
ਜੀ,
ਮੈਂ ਕਿਸੇ ਤੇ ਕਿੰਤੂ ਪਰੰਤੂ ਨਹੀਂ ਕਰਨਾ ਜੋਗੀ ਜੀ, ਪਰ ਮੈਨੂੰ ਮੈਂ ਲੱਗਦਾ ਹੁੰਦਾ ਸੀ ਵੀ ਜੇ ਮੈਂ ਉਸ ਜਗ੍ਹਾ ਤੇ ਹੋਵਾਂ ਜਿੱਥੇ ਇਹ DHO, ਮੈਂ ਇੱਦਾਂ ਕਰਾਂ, ਮੈਂ ਇੱਦਾਂ ਕਰਾਂ, ਇੱਥੇ ਮੈਂ ਆਹ ਫੈਸਲਾ ਲੈਂਦਾ, ਇੱਥੇ ਮੈਂ ਆਹ ਕਰਦਾ, ਕੁਰਸੀਆਂ ਤੇ ਨਾ ਬਹਿੰਦਾ, ਦਫ਼ਤਰ 'ਚ ਬਹਿ ਕੇ ਟਾਈਮ ਨਾ ਪਾਸ ਕਰਾਂ।
ਜੀ,
ਕਿਉਂਕਿ ਜਿਹੜਾ ਫੂਡ ਸੇਫਟੀ ਦਾ ਕੰਮ ਆ, ਜੇ ਤੁਸੀਂ ਫੀਲਡ 'ਚ ਨਾ ਨਿਕਲੋਗੇ, ਪਨੀਰ ਨਾ ਜਾ ਕੇ ਫੜੋਗੇ ਕਿਤੇ ਫੀਲਡ 'ਚ, ਇਨਫੋਰਮੇਸ਼ਨ ਇਨਪੁਟ ਤੁਹਾਨੂੰ ਕਈ ਵਾਰ ਹੁੰਦੀ ਆ, ਫਿਰ ਤੁਸੀਂ ਉਹ ਕਰ ਨਹੀਂ ਸਕਦੇ।
ਜੀ, ਜੀ, ਜੀ।
ਉਹ ਵੀ ਦਿਨ ਆ ਗਿਆ, DHO ship ਲੈ ਲਈ, ਕਰਕੇ ਦਿਖਾਤੀ ਆ। ਪਰਮਾਤਮਾ ਦੀ ਮਿਹਰ ਆ, ਹੰਕਾਰ ਵੀ ਨਾ ਆਵੇ ਕਦੀ, ਪਰ ਇਹ ਗੱਲਾਂ ਕਹਿਣੀਆਂ ਦਾਅਵੇ ਦੂਵੇ ਨਹੀਂ ਹੈਗੇ, ਪਰ ਜਿਹੜੀ ਚੀਜ਼ ਹੋਈ ਹੈ ਤਾਂ ਹੋਈ ਆ।
ਜੀ,
ਵਿਦੇਸ਼ਾਂ 'ਚ ਚਰਚਾ ਹੋ ਗਿਆ ਵੀ ਡਾਕਟਰ ਲਖਵੀਰ ਹੁਣ ਨਾ ਕੁਛ ਵੱਡਾ ਟਾਰਗੇਟ ਰੱਖ, ਕਿਉਂਕਿ ਫੋਨ ਆਉਂਦਾ ਤੁਹਾਨੂੰ, ਲੇਡੀ ਵੀ ਫੋਨ ਭੈਣਾਂ ਵੀ ਕਰਦੀਆਂ ਵੀਰ ਜੀ ਦੁੱਧ ਬਹੁਤ ਮਾੜਾ ਵਿਕਦਾ, ਸਾਡੇ ਲਾਗੇ ਇੱਕ ਡੈਰੀ ਹੈ, ਸਾਨੂੰ ਇੱਦਾਂ ਲੱਗਦਾ, ਆਹ ਲੱਗਦਾ, ਉਹ ਕਹਿ ਰਹੇ ਆ।
ਜੀ,
ਮੈਂ ਥੋੜ੍ਹਾ ਕਾਰਵਾਈ ਕਰ ਸਕਦਾ, ਮੈਂ ਆਪਣੀ ਇੱਕ ਬਾਉਂਡਰੀ ਹੈ ਜ਼ਿਲ੍ਹੇ ਦੀ, ਉਹ ਤੋਂ ਬਾਹਰ ਹੀ ਨਹੀਂ ਜਾ ਸਕਦਾ। ਹਾਂ, ਸਰਕਾਰ ਮੈਨੂੰ ਜਲੰਧਰ ਜ਼ਿਲ੍ਹਾ ਦੇ ਦਿੱਤਾ ਸੀ, ਮੈਂ ਚਲਾ ਗਿਆ। ਸਰਕਾਰ ਨੇ ਮੈਨੂੰ ਤਰਨਤਾਰਨ ਜ਼ਿਲ੍ਹਾ ਦਿੱਤਾ, ਮੈਂ ਉੱਥੇ ਚਲਾ ਗਿਆ। ਪਰ ਉੱਥੇ ਇੱਕ 10 ਦਿਨ ਜਾਂ ਮਹੀਨਾ ਉਹਦੇ ਲਈ ਚੱਲ ਜਾਓਗੇ, ਪਰ ਇੱਦਾਂ ਦੇ ਨਹੀਂ। ਮੈਂ ਤਾਂ ਇਹ ਚਾਹੁੰਦਾ ਸੀ ਵੀ ਜੇ ਕੋਈ ਮੈਨੂੰ ਇੱਦਾਂ ਕੰਪਲੇਂਟ ਕਰੇ ਤਾਂ ਮੈਂ ਕਹਾਂ ਭੈਣ ਮੈਂ ਆਇਆ, ਮੈਨੂੰ ਦੱਸ ਦੇ ਕਿਹੜਾ ਐਡਰੈਸ ਹੈ, ਆਊਂਗਾ ਮੈਂ ਤੁਹਾਡੇ ਵੀ।
ਅੱਛਾ।
ਉਹ ਇੱਕ ਸੁਪਨਾ ਜਿਹੜਾ ਸੀ ਨਾ, ਉਹ ਫਿਰ ਉੱਧਰ ਤਬਦੀਲ ਹੋ ਗਿਆ। ਲੋਕਾਂ ਨੂੰ ਕੀ ਲੱਗਦਾ ਇਹ ਮੇਰਾ ਨਹੀਂ ਹੈਗਾ ਹੈਡੇਕ।
ਅੱਛਾ।
ਕਿਉਂਕਿ ਕੀ ਦਿਮਾਗਾਂ 'ਚ ਲੋਕਾਂ ਦੇ ਚੱਲਦਾ ਉਹ ਜਾਣਨ, ਮੇਰੇ ਦਿਮਾਗ 'ਚ ਕੀ ਚੱਲਦਾ ਉਹ ਮੈਂ ਜਾਣਾਂ।
ਅੱਛਾ, ਸਵੈ ਇੱਛਤ ਤੁਸੀਂ ਹੁਣ ਰਿਟਾਇਰਮੈਂਟ ਲੈ ਲਈ, ਤੁਸੀਂ ਹੁਣ ਟ੍ਰੇਲਰ ਸਾਨੂੰ ਦਿਖਾਤਾ।
ਹਾਂਜੀ ਹਾਂਜੀ।
ਇਹ ਟ੍ਰੇਲਰ ਦੇ ਵਿੱਚ ਤੁਸੀਂ ਕੋਈ ਸਾਨੂੰ ਟੈਲੀਫਿਲਮ ਵੀ ਦਿਖਾ ਸਕਦੇ ਸੀ, ਕੋਈ ਫੀਚਰ ਫਿਲਮ ਇੱਥੇ ਵੀ ਦਿਖਾ ਸਕਦੇ ਸੀ, ਕੋਈ ਆਪਣੇ ਡਿਪਾਰਟਮੈਂਟਲ ਦੇ ਵਿੱਚ ਕੋਈ ਪੂਰੀ ਤਰ੍ਹਾਂ ਦੇ ਨਾਲ ਸਾਫ਼ ਸਫਾਈ ਕਰਕੇ ਸਾਨੂੰ ਇੱਕ ਆਸ ਦੀ ਕਿਰਨ ਬੱਝੀ ਸੀ। ਹੁਣ ਤੁਸੀਂ ਵੱਡੀ ਫਿਲਮ ਕੀ ਰਾਜਨੀਤੀ ਦੇ ਖੇਤਰ ਦੇ ਵਿੱਚ ਸਾਨੂੰ ਦਿਖਾਉਣੀ ਹੈ ਕਿ ਉਹ ਪਰਦਾ ਹੋਊਗਾ?
ਪਤਾ ਦੇਖੋ, ਜਦੋਂ ਤੁਸੀਂ ਫੂਡ ਸੇਫਟੀ ਦਾ ਸਾਹਮਣੇ ਇਸ਼ੂ ਰੱਖ ਲੈਂਦੇ ਹੋ, ਤੁਹਾਨੂੰ ਲੱਗਦਾ ਯਾਰ ਫੂਡ ਸੇਫਟੀ ਦੀ ਪ੍ਰੋਬਲਮ ਆ ਖਰੇ, ਹਾਲਾਂਕਿ ਬਹੁਤ ਸੈਂਸਿਟਿਵ ਮੁੱਦਾ ਹੈ, ਪਰ ਮੁੱਦੇ ਹੋਰ ਵੀ ਬਹੁਤ ਹੈ। ਅਸੀਂ ਬਤੌਰ DHO ਸਾਡੀਆਂ ਸੀਮਾਵਾਂ ਆ, ਲਿਮਿਟੇਸ਼ਨਸ ਆ, ਅਸੀਂ ਉਹ ਤੋਂ ਬਾਹਰ ਨਹੀਂ ਜਾ ਸਕਦੇ।
ਪਰ ਮੈਂ ਨਹੀਂ, ਮੈਂ ਸੋਚਦਾ ਸੀ ਯਾਰ ਫੂਡ ਸੇਫਟੀ ਨੂੰ ਛੱਡਣਾ ਨਹੀਂ ਹੈਗਾ ਨਾ, ਇਹ ਤਾਂ ਜਨੂੰਨ ਹੈ ਫੂਡ ਤੇ ਕੰਮ ਕਰਨਾ। ਪਰ ਮੈਨੂੰ ਲੱਗਦਾ ਵੀ ਫੂਡ ਤੇ ਵੀ ਇਹਦੇ ਤੋਂ ਕਈ ਗੁਣਾ ਜ਼ਿਆਦਾ ਕੰਮ ਕਰੂੰਗਾ ਜਿੰਨਾ ਕੰਮ ਕੀਤਾ। ਤੁਸੀਂ ਹੁਣੀ ਟੈਲੀਫਿਲਮ ਦੀ ਗੱਲ ਕੀਤੀ ਆ, ਉਹ ਵੀ ਹੋਊਗੀ। ਫੂਡ ਸੇਫਟੀ ਨੂੰ ਛੱਡਾਂਗਾ ਨਹੀਂ, ਨਿਰਾਸ਼ ਨਹੀਂ ਕਰੂੰਗਾ ਲੋਕਾਂ ਨੂੰ। ਜੇ ਲੋਕਾਂ ਨੂੰ ਮੇਰੇ ਤੋਂ ਕੋਈ ਆਸ ਦੀ ਕਿਰਨ ਨਜ਼ਰ ਆਈ, ਯਾਰ ਫੂਡ ਸੇਫਟੀ ਤੇ ਕੋਈ ਕੰਮ ਕਰਨ ਵਾਲਾ ਨਿਕਲਿਆ, ਕੋਈ DHO ਸੀ, ਸੁਣਿਆ ਹੀ ਨਹੀਂ ਸੀ ਕਦੀ ਫੂਡ ਸੇਫਟੀ ਇੰਡੀਆ 'ਚ। ਫੋਰਨ ਵਾਲਿਆਂ ਨੂੰ ਵੀ ਲੱਗਦਾ ਫੂਡ ਸੇਫਟੀ ਫੋਰਨ 'ਚ ਹੈ, ਇੱਥੇ ਤਾਂ ਕੋਈ ਗੱਲ ਹੀ ਨਹੀਂ ਹੈਗੀ।
ਵੀ ਇੱਥੇ ਤਾਂ ਹੈ ਹੀ।
ਉਹ ਵੀ ਦਿਖਾਤਾ। ਪਰ ਮੈਨੂੰ ਜਿਹੜਾ ਮੈਂ ਇਹ ਸੋਚਿਆ ਨਾ, ਹੁਣ ਮੇਰਾ ਮਕਸਦ ਆ ਵੀ ਜਿੱਦਾਂ ਕਹਿੰਦੇ ਨੇ ਜ਼ਿਲ੍ਹਿਆਂ ਦੀ ਬਾਕੀਆਂ ਦੀ ਪ੍ਰੋਬਲਮ, ਡਿਸਟ੍ਰਿਕਟ ਦੀ ਬਾਕੀਆਂ ਦੀ, ਉਹ ਉੱਥੇ ਤਾਂ ਉਹ ਨਿਰਾਸ਼ ਹੀ ਸੀਗੇ।
ਬਿਲਕੁਲ।
ਉੱਥੇ ਤਾਂ ਮੇਰੇ ਕਹਿਣ ਦੀਆਂ ਗੱਲਾਂ ਨਹੀਂ, ਕਮੈਂਟਸ ਹੈ, ਸਭ ਕੁਝ ਫੀਡਬੈਕ ਮਿਲਦੀ ਹੈ। ਉੱਥੇ ਤਾਂ ਸਾਰਾ ਕੁਝ ਪਤਾ ਲੱਗਦਾ ਵੀ ਲੋਕੀ ਕਹਿੰਦੇ ਬਠਿੰਡੇ ਆ ਜਾਓ ਪਲੀਜ਼, ਬੜਾ ਕੁਝ ਕਹਿੰਦੇ। ਹੁਣ ਮੈਂ ਕੀ ਕਹਾਂ ਉਹਨਾਂ ਬਾਰੇ, ਉਹ ਵੀ ਮੇਰੇ ਭਰਾ ਹੀ ਆ ਜਿਹੜੇ ਡਿਊਟੀਆਂ ਕਰਦੇ, ਲੋਕੀ ਸਾਰਾ ਕਿੰਤੂ ਪਰੰਤੂ ਕਰਦੇ ਸੀ। ਪਰ ਉਹ ਮੈਨੂੰ ਤਾਂ ਮਹਿਸੂਸ ਹੁੰਦਾ ਸੀ ਵੀ ਯਾਰ ਇੰਨੇ ਜ਼ਿਲ੍ਹੇ ਪੰਜਾਬ ਦੇ ਆ, 23 ਜ਼ਿਲ੍ਹੇ ਆ, ਉਹਨਾਂ ਚੋਂ ਇੱਕ ਜ਼ਿਲ੍ਹੇ 'ਚ ਮੈਂ ਵਰਕ ਕਰਦਾ, ਮੈਂ ਉੱਥੇ ਹੀ ਕਰ ਸਕਦਾ। ਵੀ ਮੈਂ ਉਹਨਾਂ ਨੂੰ ਕੀ, ਮੇਰੇ ਕੋਲ ਕੋਈ ਇਦਾਂ ਦੀ ਪਾਵਰ ਥੋੜਾ ਮੈਂ ਉਹਨਾਂ DHO ਨੂੰ ਕਹਾਂ ਮੈਂ ਤੁਹਾਨੂੰ ਐ ਕਰਦਾ, ਇਦਾਂ ਕੰਮ ਕਰੋ, ਜਾਂ ਕਿਸੇ ਨੂੰ ਕਹਾਂ ਇਦਾਂ ਕੰਮ ਕਰੋ। ਫਿਰ ਮੈਂ ਚਾਹੁੰਦਾ ਆ ਵੀ ਮੈਨੂੰ ਇਦਾਂ ਦੀ ਪਾਵਰ ਮਿਲੇ ਜਿਹੜੇ ਉਹਨਾਂ ਨੂੰ ਵੀ ਕਹਿ ਸਕਾਂ, ਉਹਨਾਂ ਨੂੰ ਵੀ ਤੋਰ ਸਕਾਂ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.